ਭਾਈ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਭਾਈ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਭਾਈ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਦਿਵਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅ, ਮੈਂ ਗੁਰਧਿਆਨ ਸਿੰਘ, ਸਕੱਤਰ P S E B ਇੰਪਲਾਈਜ ਫੈਡਰੇਸ਼ਨ ਏਟਕ ਪੰਜਾਬ।
ਹਾਂਜੀ, ਕੀ ਕਹੋਗੇ ਅੱਜ ਇੱਕ ਮਈ ਦੇ ਪ੍ਰੋਗਰਾਮ ਤੇ?
ਅੱਜ ਦਾ ਦਿਨ ਹੈ ਜਿਹੜਾ ਮਜ਼ਦੂਰ ਵਰਗ ਲਈ ਜਿਹੜਾ ਬਹੁਤ ਅਹਿਮ ਦਿਨ ਹੈ, ਕਿਉਂਕਿ ਅੱਜ ਦੇ ਦਿਨ ਜਿਹੜਾ ਸ਼ਿਕਾਗੋ ਦੇ ਵਿੱਚ ਮਜ਼ਦੂਰਾਂ ਦੇ ਜਿਹੜਾ ਅਤਿਆਚਾਰ ਕੀਤਾ ਗਿਆ ਉਦੋਂ ਸਮੇਂ ਦੀ ਸਰਕਾਰ ਵੱਲੋਂ ਹੱਕ ਮੰਗਦੇ ਲੋਕਾਂ ਦੇ ਉੱਤੇ, ਉਹ ਜਿਹੜਾ ਮਜ਼ਦੂਰ ਦੇ ਆਪਣੇ ਹੱਕ ਮੰਗਦੇ ਸੀ, ਉਹਨਾਂ ਦਾ ਜਿਹੜਾ ਘਾਣ ਕੀਤਾ ਗਿਆ। ਉਹਦੇ ਵਿੱਚੋਂ, ਸੰਘਰਸ਼ ਦੇ ਵਿੱਚੋਂ ਹੀ ਜਿਹੜਾ ਆਪਾਂ ਅੱਜ ਅੱਠ ਘੰਟੇ ਦੀ ਦਿਹਾੜੀ ਦਾ ਜਿਹੜਾ ਆਨੰਦ ਮਾਣ ਰਿਹਾ ਲੇ- ਲੇਬਰ, ਉਹ ਉਹਦੇ ਸੰਘਰਸ਼ ਚੋਂ ਨਿਕਲਿਆ। ਤੇ ਪਹਿਲਾਂ ਜਿਹੜਾ ਝੰਡਾ ਸੀਗਾ, ਇਹ ਮਜ਼ਦੂਰਾਂ ਦਾ ਚਿੱਟੇ ਰੰਗ ਦਾ ਸੀ, ਪਰ ਉੱਥੇ ਜਿਹੜਾ ਕਤਲੇਆਮ ਹੋਇਆ, ਉਹ ਖੂਨ ਨਾਲ ਰੰਗ ਕੇ ਇਹਦਾ ਰੰਗ ਆ ਜਿਹੜਾ ਲਾਲ ਹੋਇਆ। ਮਜ਼ਦੂਰ ਦਿਵਸ ਜਿਹੜਾ ਉਹ ਸ਼ਹੀਦਾਂ ਨੂੰ ਜਿਹੜਾ ਸ਼ਰਧਾਂਜਲੀ ਭੇਂਟ ਕਰਨ ਲਈ ਸਮੁੱਚੇ ਸੰਸਾਰ ਦੇ ਵਿੱਚ ਮਨਾਇਆ ਜਾਂਦਾ, ਕਿਸੇ ਇੱਕ ਦੇਸ਼ ਨਹੀਂ, ਇੱਕ ਸੂਬੇ 'ਚ ਨਹੀਂ, ਸੰਸਾਰ ਪੱਧਰ ਤੇ ਮਨਾਇਆ ਜਾਂਦਾ। ਅੱਜ ਦਾ ਦਿਨ ਆ ਜਿਹੜਾ ਮਜ਼ਦੂਰ ਦੇ ਵਰਗ ਲਈ ਇਹ ਅਹਿਮ ਦਿਨ ਆ ਜਿਹੜਾ।
ਜੀ।
ਜਿਹੜੇ ਸਰਕਾਰ ਹੈ, ਖਾਸ ਕਰਕੇ ਕੇਂਦਰ ਦੀ ਮੋਦੀ ਸਰਕਾਰ, ਉਹ ਜਿਹੜੇ ਸਾਡੇ ਪੁਰਖਿਆਂ ਨੇ ਸੰਘਰਸ਼ ਕਰਕੇ ਆਪਣੀਆਂ ਕੁਰਬਾਨੀਆਂ ਦੇ ਕੇ ਜਿਹੜੇ ਮਜ਼ਦੂਰ ਵਰਗ ਦੀ ਭਲਾਈ ਲਈ ਜਿਹੜੇ ਕਾਨੂੰਨ ਪਾਸ ਕਰਾਏ ਸੀ, ਲੇਬਰ ਕਾਨੂੰਨ, ਉਹਨਾਂ ਨੂੰ ਜਿਹੜੀ ਅੱਜ ਦੀ ਮੋਦੀ ਸਰਕਾਰ ਆ ਉਹ ਪੁੱਠਾ ਗੇੜਾ ਦੇ ਦੇ ਰਹੀ ਆ, ਜਿਹਦੇ ਵਿੱਚ ਚੁਤਾਲੀ ਜਿਹੜੇ ਲੇਬਰ ਕਾਨੂੰਨ ਸੀਗੇ ਉਹਨਾਂ ਨੂੰ ਤੋੜ ਕੇ ਚਾਰ ਜਿਹੜੇ ਕੋਡ ਬਣਾਏ ਗਏ ਨੇ, ਜਿਨ੍ਹਾਂ ਦਾ ਸਾਡੀ ਜਥੇਬੰਦੀ ਹਮੇਸ਼ਾ ਹੀ ਵਿਰੋਧ ਕਰਦੀ ਆ ਰਹੀ ਆ ਕਿ ਉਹ ਜਿਹੜੇ ਲੇਬਰ ਕਾਨੂੰਨ ਤੇ ਉਹਨਾਂ ਨੇ ਜਿਹੜਾ ਬਹਾਲ ਕੀ ਰੱਖਿਆ ਜਾਵੇ, ਕਿਉਂਕਿ ਉਹਨਾਂ ਦੇ ਵਿੱਚ ਜਿਹੜੀ ਮੇਨ ਮੰਗ ਸੀਗੀ ਵੀ ਅੱਠ ਘੰਟੇ ਤੋਂ ਜਿਹੜੀ ਮਜ਼ਦੂਰ ਵਰਗ ਦੇ ਆ ਛੇ ਘੰਟੇ ਦੀ ਦਿਹਾੜੀ ਦੀ ਮੰਗ ਕਰਦਾ, ਪਰ ਕੇਂਦਰ ਸਰਕਾਰ ਉਹਨੂੰ ਮੋੜ ਕੇ ਫੇਰ ਬਾਰਾਂ ਘੰਟੇ ਤੇ ਲਿਜਾ ਰਹੀ ਆ, ਜਿਹਦਾ ਕਿ ਮਜ਼ਦੂਰ ਵਰਗ ਹਮੇਸ਼ਾ ਵਿਰੋਧ ਕਰਦਾ ਰਹੂਗਾ। ਤੇ ਨਾਲ ਹੀ ਜਿਹੜਾ ਜਥੇਬੰਦੀ ਬਣਾਉਣ ਤੇ ਆਪਦੇ ਹੱਕ ਮੰਗਣ ਤੇ ਬੋਲਣ ਤੇ ਜਿਹੜਾ ਪਾਬੰਦੀ ਆ, ਉਹ ਕੋਡਾਂ ਦੇ ਤਹਿਤ ਜਿਹੜੀ ਲੱਗਣੀ ਆ ਉਹਨਾਂ ਨੂੰ, ਕਿਉਂਕਿ ਜਥੇਬੰਦੀ ਬਣਾਉਣ ਦੀ ਪ੍ਰਕਿਰਿਆ ਜਿਹੜੀ ਸਰਕਾਰ ਇੰਨੀ ਗੁੰਝਲਦਾਰ ਬਣਾ ਰਹੀ ਆ ਕਿ ਜਥੇਬੰਦੀ ਬਣਾਉਣੀ ਬਹੁਤ ਮੁਸ਼ਕਲ ਹੋ ਜਾਣੀ ਆ, ਉਹਨੂੰ ਚਲਾਉਣਾ ਤਾਂ ਅੱਗੇ ਦੀ ਗੱਲ ਹੈ। ਇਸ ਲਈ ਜਿਹੜਾ ਕੇਂਦਰ ਸਰਕਾਰ ਦੇ ਇਹਨਾਂ ਨੀਤੀਆਂ ਦਾ ਜਿਹੜਾ ਮਜ਼ਦੂਰ ਵਰਗ ਆ ਹਮੇਸ਼ਾ ਵਿਰੋਧ ਕਰਦਾ ਰਹੂਗਾ।
ਹਾਂਜੀ।
ਪ੍ਰਧਾਨ ਜੀ ਦੇ ਸਾਥੀਓ, ਨਰਿੰਦਰ ਕੁਮਾਰ, ਪ੍ਰਧਾਨ ਡਿਵੀਜ਼ਨ malerkotla. ਤੇ ਖਾਸ ਕਰਕੇ ਮੈਂ ਸਾਡੇ ਸਕੱਤਰ ਸਾਹਿਬ ਪੰਜਾਬ ਦੇ, ਮੈਂ ਥੋੜ੍ਹੇ ਸੱਦੇ ਤੇ ਮੇਰੇ ਆਏ ਨੇ ਤੇ ਤਾਂ ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਤੇ ਖਾਸ ਕਰਕੇ ਮੈਂ ਸਾਡੇ ਸਕੱਤਰ ਸਾਹਿਬ ਨੇ ਗ- ਰਾ- ਰਾਜਵੰਤ ਜੀ, ਜਿਹੜੇ ਸਾਡੇ ਪੈਨਸ਼ਨ ਯੂਨੀਅਨ ਦੇ ਸਕੱਤਰ ਸਾਹਿਬ ਬਣੇ ਨੇ, ਤੇ ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਰੇ ਆਇਆਂ ਨੂੰ। ਤੇ ਖਾਸ ਕਰਕੇ malerkotla ਡਿਵੀਜ਼ਨ ਵੱਲੋਂ ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਤੇ ਬਾਕੀ ਸਾਥੀਓ, ਜਿਹੜਾ ਝੰਡਾ ਹੁਣ ਅਸੀਂ ਉਰੇ ਚੜ੍ਹਾਉਣ ਤੋਂ ਬਾਅਦ ਸਾਡੇ ਉਧਰ ਵੀ ਜਾਣਾ, ਏਟਕ ਦਾ ਝੰਡਾ ਚੜ੍ਹਾਉਣਾ, ਤੇ ਉੱਥੇ ਸਾਰੇ ਬੰਦਿਆਂ ਨੂੰ ਮੈਂ ਕਹਿੰਦਾ ਵੀ ਸਾਰੇ ਬੰਦੇ ਉੱਥੇ ਇਕੱਠੇ ਹੋ ਕੇ ਆਪਾਂ ਉੱਥੇ ਵੀ ਝੰਡਾ ਚੜ੍ਹਾਈਏ, ਲਹਿਰਾਈਏ। ਤੇ ਬਹੁਤ ਬਹੁਤ ਧੰਨਵਾਦ ਸਾਥੀਓ।
ਰਾਜਵੰਤ ਸਿੰਘ, ਸਕੱਤਰ pseb ਪੈਨਸ਼ਨ ਯੂਨੀਅਨ ਏਟਕ ਪੰਜਾਬ। ਤੁਸੀਂ ਸਾਰੇ ਆਪਾਂ ਜਾਣਦੇ ਹਾਂ ਜੀ ਵੀ ਜਿਹੜੀ ਮੋਦੀ ਸਰਕਾਰ ਹੈ, ਇਹ ਜਿਹੜੀਆਂ ਸਾਡੀਆਂ ਮਜ਼ਦੂਰਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੇਗੀਆਂ, ਉਹਨਾਂ ਨੂੰ ਇਹ ਪੁੱਠਾ ਗੇੜਾ ਦੇਣ ਜਾ ਰਹੀ ਹੈ। ਕਿਉਂਕਿ ਸਾਥੀ ਜੀ ਵੀ ਦੱਸ ਕੇ ਹਟੇ ਨੇ ਪਹਿਲਾਂ, ਗੁਰਧਿਆਨ ਸਿੰਘ ਜੀ, ਵੀ ਜਿਹੜੇ ਸਾਡੇ ਇਕਤਾਲੀ ਕਾਨੂੰਨ ਬਣੇ ਸੀਗੇ ਸਾਡੇ ਹੱਕ ਦੇ ਵਿੱਚ ਮਜ਼ਦੂਰਾਂ ਦੇ, ਵੀ ਉਹਨਾਂ ਨੂੰ ਤੋੜ ਕੇ ਚਾਰ ਕੋਡਾਂ ਦੇ ਵਿੱਚ ਬਦਲ ਰਹੀ ਹੈ। ਅਤੇ ਜਿਹੜਾ ਸਾਡਾ ਮਤਲਬ ਕਿ ਸਾਰਾ ਹਿੰਦੁਸਤਾਨ ਦਾ ਜਿਹੜਾ ਮਜ਼ਦੂਰ ਜਮਾਤ ਹੈ, ਉਹਦਾ ਬਹੁਤ ਵੱਡਾ ਇਹ ਘਾਣ ਕਰਨ ਜਾ ਜਾ ਰਹੀ ਹੈ ਸਰਕਾਰ। ਇਸ ਕਰਕੇ ਅਸੀਂ ਉਹਦੀਆਂ ਨੀਤੀਆਂ ਦਾ ਬਹੁਤ ਸਖਤ ਵਿਰੋਧ ਕਰਦੇ ਹਾਂ। ਅਸੀਂ ਮਤਲਬ ਜਿਹੜਾ ਉਹਦਾ ਵਿਰੋਧ ਕਰਦੇ ਹੋਏ ਅਸੀਂ ਸਾਰਿਆਂ ਨੂੰ, ਜਨਤਾ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ, ਇਸ ਮੋਦੀ ਦਾ ਸਖਤ ਵਿਰੋਧ ਕੀਤਾ ਜਾਵੇ ਅਤੇ ਇਹਨੂੰ ਹਰਾਇਆ ਜਾਵੇ ਤਾਂ ਕਿ ਸਾਡਾ ਦੇਸ਼ ਹੈ ਉਹ ਬਚ ਸਕੇ। ਪੰਜਾਬ ਸਰਕਾਰ ਦੀਆਂ ਵੀ ਜੇ ਸੋਚਿਆ ਜਾਵੇ ਵੀ ਇਹਨਾਂ ਦੀ ਨੀਤੀਆਂ ਵੀ ਉਹੋ ਜਿਹੇ ਨੇ, ਕਿਉਂਕਿ ਸਾਡੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ, ਲਮਕਦੀਆਂ ਮੰਗਾਂ ਨੇ ਸਾਡੀਆਂ ਮੁਲਾਜ਼ਮਾਂ ਦੀਆਂ, ਜਿਵੇਂ ਸਾਡਾ ਡੀਏ ਦਾ ਮਸਲਾ ਹੈਗਾ ਤੇ ਉਹਦੇ ਨਾਲ ਹੀ ਸਾਡਾ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਹੈ ਉਹ ਮਤਲਬ ਕਿ ਲਾਗੂ ਕੀਤੀ ਜਾਵੇ। ਸਰਕਾਰ ਕਹਿੰਦੀ ਸੀ ਕਰਾਂਗੇ, ਤੇ ਜਿਹੜੇ ਮਤਲਬ ਇਹਨੇ ਵਾਅਦੇ ਕੀਤੇ ਸੀ ਭਗਵੰਤ ਮਾਨ ਸਰਕਾਰ ਨੇ, ਉਹਨਾਂ ਨੇ ਮਤਲਬ ਇਹ ਵਾਅਦਾ ਜਿਹੜਾ ਮਤਲਬ ਕੋਈ ਪੂਰਾ ਨਹੀਂ ਕੀਤਾ। ਇਹ ਵੀ ਜਿਹੜੀ ਮਤਲਬ ਸੋਚਿਆ ਜਾਵੇ ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ, ਇਹ ਵੀ ਮੁਲਾਜ਼ਮ ਮਾਰੂ ਨੀਤੀਆਂ ਦੇ ਮਤਲਬ ਤਹਿਤ ਹੀ ਕੰਮ ਕਰਦੀ ਹੈ। ਵੀ ਇਹਨਾਂ ਨੇ ਜਿਹੜਾ ਮਤਲਬ ਸਾਡਾ ਪਿਛਲਾ ਡੀਏ ਸੀਗਾ ਸਾਡਾ ਪਿਆ ਜਿਹੜਾ ਤੇ ਸਾਢੇ ਪੰਜ ਸਾਲ ਦਾ, ਉਹ ਵੀ ਸਾਨੂੰ ਇਹ ਦਿੱਤਾ। ਉਹ ਤੋਂ ਬਾਅਦ ਇੱਕ ਇੱਕ ਸੋਲਾਂ ਤੋਂ ਲੈ ਕੇ ਜਿਹੜਾ ਪੇ ਰਿਵੀਜ਼ਨ ਮਤਲਬ ਹੋਈ ਸੀ, ਉਹਦਾ ਜਿਹੜਾ ਬਕਾਇਆ ਉਹ ਖੜਾ ਹੈ ਤੇ ਬਾਰਾਂ ਮਤਲਬ ਕਿ ਜਿਹੜੀ ਬਾਰਾਂ ਪਰਸੈਂਟ ਦਾ ਡੀਏ ਭਗਵੰਤ ਮਾਨ ਸਰਕਾਰ ਕੰਨੀ ਜਿਹੜਾ ਸਾਡਾ ਖੜਾ ਹੈ। ਇਸ ਕਰਕੇ ਜਿਹੜੀ ਸਰਕਾਰ ਹੈ ਇਹ ਵੀ ਮੁਲਾਜ਼ਮ ਵਿਰੋਧੀ ਜਿਹੜੀ ਸਰਕਾਰ ਹੈ ਇਹ ਸਿੱਧ ਹੋਈ।
ਕੀ ਅਪੀਲ ਕਰੋਗੇ ਇਹਦੇ ਬਾਰੇ?
ਅਸੀਂ ਤਾਂ ਇਹ ਅਪੀਲ ਕਰਾਂਗੇ ਵੀ ਜਿਹੜੀਆਂ ਮਤਲਬ ਇਹ ਅ, ਮੋਦੀ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ, ਵੀ ਇਹਦਾ ਮਤਲਬ ਸਖਤ ਵਿਰੋਧ ਕਰਦੇ ਹਾਂ। ਵੀ ਜਿਹੜੀ ਮਜ਼ਦੂਰ ਜਮਾਤ ਹੈ, ਸਾਰਿਆਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਇਹਨਾਂ ਨੂੰ ਮਤਲਬ ਜਿਹੜੇ ਵੋਟਾਂ ਦੇ ਵਿੱਚ ਇਹਨਾਂ ਨੂੰ ਜਦੋਂ ਵੀ ਆਉਂਦੇ ਨੇ, ਇਹਨਾਂ ਨੂੰ ਮਤਲਬ ਸਵਾਲ ਜਵਾਬ ਕੀਤੇ ਜਾਣ, ਇਹਨਾਂ ਨੂੰ ਪੁੱਛਿਆ ਜਾਵੇ ਵੀ ਜਿਹੜੀਆਂ ਸਾਡੀਆਂ ਤੁਸੀਂ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ ਸੀ, ਮਤਲਬ ਜਿਹੜਾ ਇਹਨਾਂ ਨਾਲ ਵੋਟਾਂ ਨੇ ਉਹਨਾਂ ਨੂੰ ਨਾ ਪਾਈਆਂ ਜਾਣ, ਜਿਹੜੇ ਸਾਡੇ ਮਜ਼ਦੂਰਾਂ ਦੇ ਹੱਕ ਦੇ ਲੀਡਰ ਖੜੇ ਨੇ ਉਹਨਾਂ ਨੂੰ ਵੋਟਾਂ ਪਾਈਆਂ ਜਾਣ।
ਤੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਮਈ ਦਿਵਸ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸ਼ਹੀਦੋ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਮਈ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ।